ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਂਗਣਵਾੜੀ ਮੁਲਾਜ਼ਮ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ। CITU ਜਿੰਦਾਬਾਦ, ਜਿੰਦਾਬਾਦ। CITU ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਦਾ ਏਕੇ ਤੇ ਸੰਘਰਸ਼ ਦਾ, ਇੱਕੋ ਇੱਕ ਠੀਕ ਜਿੰਦਾਬਾਦ, ਜਿੰਦਾਬਾਦ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਜੀ ਜਿਹੜੇ 3 ਤੋਂ 6 ਸਾਡੇ ਆਂਗਣਵਾੜੀ ਦੇ ਵਿੱਚ ਦਾਖਲ ਬੱਚੇ ਨੇ ਜੀ।
ਬੋਲੋ, ਬੋਲੋ ਤੁਸੀਂ।
ਦਾਖਲ ਬੱਚੇ ਨੇ ਜੀ, ਉਹਨਾਂ ਦੀ ਸਰਕਾਰ ਨੇ ਨਾ ਜਿਹੜਾ ਸਾਨੂੰ ਭੋਜਨ ਦਿੰਦੇ ਨੇ, ਬੱਚਿਆਂ ਨੂੰ ਖੁਰਾਕ ਦਿੰਦੇ ਨੇ 3 ਤੋਂ 6 ਸਾਲ ਦੇ ਬੱਚਿਆਂ ਨੂੰ, ਨਰਸਿੰਗ ਮਦਰ ਤੇ ਫਰੀਡਮ ਵਿੱਚ ਹੀ ਸਾਰੀ ਆ ਗਈਆਂ। ਉਹਨਾਂ ਦਾ FRS ਕਰਨ ਵਾਸਤੇ ਕਿਹਾ ਜੀ ਵੀ OTP ਲੈਣਾ ਉਹਨਾਂ ਦੇ ਆਊਗਾ। ਹੁਣ ਜਿਹੜੇ ਗਰੀਬ ਲੋਕ ਨੇ, ਉਹਨਾਂ ਕੋਲੇ ਮੋਬਾਈਲ ਵੀ ਨਹੀਂ ਹੈਗੇ, ਜਿਨ੍ਹਾਂ ਨੂੰ ਅਸੀਂ ਭੋਜਨ ਦਿੰਦੇ ਹਾਂ, ਖਾਣਾ ਦਿੰਦੇ ਹਾਂ। ਤਾਂ ਹੁਣ ਜਿਨ੍ਹਾਂ ਦਾ ਤਾਂ ਹੋ ਜਾਊਗਾ ਜੀ, OTP ਆ ਜਾਊਗਾ ਸਾਡੇ ਕੋਲੇ, ਦੇ ਦਾਂਗੇ, ਉਹਨਾਂ ਨੂੰ ਤਾਂ ਭੋਜਨ ਮਿਲ ਜੂਗਾ। ਜਿਨ੍ਹਾਂ ਦਾ OTP ਨਹੀਂ ਦੇਵਾਂਗੇ, ਜਿਨ੍ਹਾਂ ਕੋਲੇ ਮੋਬਾਈਲ ਨਹੀਂ, ਗਰੀਬ ਲੋਕ ਨੇ, ਝੁੱਗੀਆਂ ਝੋਪੜੀਆਂ ਨੇ, ਉਹਨਾਂ ਕੋਲੇ ਮੋਬਾਈਲ ਕਿੱਥੋਂ ਨੇ, ਤਾਂ ਉਹਨਾਂ ਨੂੰ ਖਾਣਾ ਨਹੀਂ ਆਊਗਾ। ਇਸ ਨਾਲ ਸਾਡੇ ਜਿਹੜੇ ਬੱਚੇ ਨੇ ਜੀ, ਉਹ ਤਾਂ ਪਹਿਲਾਂ ਹੀ ਗਰੀਬ ਘਰਾਂ ਦੇ ਨੇ, ਉਹਨਾਂ ਨੂੰ ਖਾਣਾ ਕਿੱਥੋਂ ਮਿਲੂਗਾ? ਤੇ ਉਹ ਵੀ ਖਾਣੇ ਤੋਂ ਵਾਂਝੇ ਰਹਿ ਜਾਣਗੇ। ਤੇ ਨਾਲੇ ਸਾਡੇ ਨਾਲ ਸਾਡੇ ਆਂਗਣਵਾੜੀ ਸੈਂਟਰ 'ਚ ਵੀ ਲੜਾਈਆਂ ਪਾਉਣਗੀਆਂ, ਲੋਕ ਆ ਕੇ ਕਹਿਣਗੇ ਸਾਨੂੰ ਵੀ ਸਾਨੂੰ ਖਾਣਾ ਕਿਉਂ ਨਹੀਂ ਦਿੱਤਾ। ਬਾਕੀ OTP ਵਾਸਤੇ ਇਹ ਵੀ ਹੈ ਜੀ, OTP ਵਾਸਤੇ ਵੀ ਕਈਆਂ ਦੇ ਨਜਾਇਜ਼ ਹੁਣ ਲੋਕ ਬਾਹਰੋਂ ਲੈ ਲੈਂਦੇ ਨੇ ਜੀ OTP, ਉਹਨਾਂ ਦੇ ਪੈਸੇ ਨਿਕਲ ਜਾਂਦੇ ਨੇ ਖਾਤਿਆਂ 'ਚੋਂ। ਬਹੁਤ ਹੋਇਆ ਸਾਡੇ ਨਾਲ, ਫਿਰ ਉਹ ਸਾਡੇ ਨਾਲ ਲੜਦੇ ਨੇ ਆ ਕੇ ਜੀ, ਕਈਆਂ ਦੇ ਤਾਂ ਗਰੀਬਾਂ ਦੇ ਖਾਤੇ ਹੀ ਸਾਫ਼ ਹੋ ਗਏ ਜੀ OTP ਨਾਲ। ਇਹ ਸਿਰਫ ਸਾਡਾ ਅੱਜ ਦਾ ਧਰਨਾ ਜਿਹੜਾ FRS ਵਾਸਤੇ ਵੀ ਇਹ ਬੰਦ ਕਰੋ ਜੀ। ਜਿਵੇਂ ਅਸੀਂ ਪਹਿਲਾਂ ਦਿੰਦੇ ਸੀ ਜੀ, ਰਜਿਸਟਰਾਂ ਤੇ ਸਾਈਨ ਕਰਾ ਕੇ, ਲੋਕਾਂ ਦੇ ਨਾਮ ਦਰਜ ਕਰਵਾ ਕੇ, ਅੰਗੂਠੇ ਲਵਾ ਕੇ, ਵੀ ਉਵੇਂ ਹੀ ਖਾਣਾ ਦੇਵਾਂਗੇ ਅਸੀਂ, ਉਵੇਂ ਹੀ ਭੋਜਨ ਦੇਵਾਂਗੇ।
ਠੀਕ ਹੈ ਜੀ। ਤੇ ਮੈਮ, ਇਹ ਜੇ ਤੁਸੀਂ ਡਿਸਟ੍ਰਿਕਟ ਪਟਿਆਲਾ ਦੇ ਹੋ ਜਾਂ ਸਾਰਾ ਪੰਜਾਬ ਦੇ ਆ ਰਹੇ?
ਨਹੀਂ, ਮੈਂ ਡਿਸਟ੍ਰਿਕਟ ਪਟਿਆਲਾ ਦੀ ਹਾਂ, ਸਾਡੇ ਜਿਹੜੇ ਪੰਜਾਬ ਦੇ ਕੈਸ਼ੀਅਰ ਨੇ ਉਹ ਆ ਰਹੇ ਨੇ ਜੀ।
ਹਲੇ ਆ ਰਹੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ FRS ਇਹ ਤਾਂ ਬੰਦ ਕਰੇ ਜੀ, ਵੀ ਸਾਨੂੰ ਨਾਲੇ ਬਾਕੀ ਸਾਨੂੰ ਜਿਹੜਾ ਮੋਬਾਈਲ ਵੀ ਨਹੀਂ ਦਿੱਤੇ ਜੀ। ਸਾਡੇ ਕੋਲੇ ਠੀਕ ਠੀਕ ਮੋਬਾਈਲ ਹੈ, ਉਹਨਾਂ ਵਿੱਚ ਇੰਨਾ ਡਾਟਾ ਵੀ ਨਹੀਂ ਆਉਂਦਾ ਜੀ। ਉਹ ਸਾਡੇ ਮੋਬਾਈਲ ਆਪ ਹੀ ਨਹੀਂ ਚੱਲਦੇ ਜੀ। ਜਦੋਂ ਅਸੀਂ ਮੋਬਾਈਲ ਖੋਲ੍ਹਦੇ ਹਾਂ, ਓਪਨ ਹੀ ਨਹੀਂ ਹੁੰਦੇ ਪਹਿਲਾਂ ਤਾਂ ਸਾਡੇ ਸੈਂਟਰਾਂ 'ਚ। ਤੇ ਸਾਨੂੰ ਫਿਰ ਬਾਰ-ਬਾਰ ਸੁਪਰਵਾਈਜ਼ਰ ਸਾਨੂੰ ਤੰਗ ਕਰਦੀ ਹੈ ਵੀ ਤੁਹਾਡੇ ਓਪਨ ਨਹੀਂ ਹੋਏ। ਅਸੀਂ ਕਹਿਣਾ ਵੀ ਸਾਡਾ ਮੋਬਾਈਲ ਨਹੀਂ ਚੱਲਿਆ ਤੇ ਵਾਈਫਾਈ ਵੀ ਨਹੀਂ ਹੈਗਾ ਸਾਡੇ। ਅਸੀਂ ਤਾਂ ਝੁੱਗੀ ਝੋਪੜੀਆਂ 'ਚ ਤਾਂ ਅਸੀਂ ਜਿਹੜੇ ਲਵੇ ਗਰੀਬ ਇਲਾਕਿਆਂ 'ਚ ਤਾਂ ਅਸੀਂ ਸੈਂਟਰ ਲਾਉਣੇ ਆ ਜੀ, ਉਹਦੇ ਨਾ ਸਾਡੇ ਕੋਲੇ ਮੋਬਾਈਲ ਹੈ, ਨਾ ਕੋਈ ਬਾਇਓਡਾਟਾ, ਸਾਡਾ ਮੋਬਾਈਲ ਹੀ ਨਹੀਂ ਚੱਲ ਰਹੇ ਜੀ, ਆਨਲਾਈਨ ਹੁੰਦੀ ਨਹੀਂ।
ਜੇ ਤੁਹਾਡੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਤੁਹਾਡਾ ਫਿਰ ਕੀ ਹੈ?
ਜੇ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ ਜੀ। ਸਾਡੀ ਯੂਨੀਅਨ ਜਿਵੇਂ ਸਾਨੂੰ ਅੱਗੇ ਸਾਡੇ ਪੰਜਾਬ ਦੇ ਜਿਹੜੇ ਨੇ ਸਾਨੂੰ ਜਿਵੇਂ ਕਹਿਣਗੇ ਹਦਾਇਤ, ਫਿਰ ਅਸੀਂ ਉਵੇਂ ਹੀ ਚੱਲਾਂਗੇ।
ਠੀਕ ਹੈ।
ਹਾਂ ਮੈਮ, ਤੁਹਾਡਾ ਸ਼ੁਭ ਨਾਮ ਜੀ?
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ।
ਹਾਂ ਮੈਮ, ਜਿਹੜਾ ਇਹਨਾਂ ਨੇ ਅੱਜ ਧਰਨਾ ਲਾਇਆ ਜੀ ਪਟਿਆਲੇ ਵਾਲਿਆਂ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜਾ ਅੱਜ ਦਾ ਇਹ ਧਰਨਾ ਹੈਗਾ, ਇਹ ਸਾਡਾ All India Federation of Anganwadi Worker Helper ਦੇ ਸੱਦੇ ਦੇ ਉੱਤੇ ਹੈਗਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਿਹੜਾ ਹੈਗਾ ਲਗਾਤਾਰ ਜਿਹੜਾ ਆਂਗਣਵਾੜੀ ਵਰਕਰਾਂ ਹੈਲਪਰਾਂ ਜਿਹੜੀਆਂ ਨੇਗੀਆਂ ਆਪਣਾ ਸੰਘਰਸ਼ ਲੜ ਰਹੀਆਂ ਨੇਗੀਆਂ ਔਰ ਸਾਲ 2022 ਦੇ ਵਿੱਚ ਅਪ੍ਰੈਲ 2022
ਭੈਣੋ, ਆ ਜਿਹੜੀਆਂ ਸਾਰੀਆਂ ਖੜੀਆਂ ਨੇ, ਸਾਰੇ ਬਹਿ ਜਾਓ।
ਅਪ੍ਰੈਲ 2022 ਦੇ ਵਿੱਚ ਜਿਹੜਾ ਹੈਗਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀਗਾ ਕਿ ਆਂਗਣਵਾੜੀ ਵਰਕਰ ਜਿਹੜੀ ਹੈ ਉਹ ਗ੍ਰੈਜੂਟੀ ਦੀ ਹੱਕਦਾਰ ਹੈਗੀ ਤੇ ਉਸ ਨੂੰ ਜਿਹੜਾ ਹੈਗਾ ਘੱਟੋ ਘੱਟ ਮਿਨੀਮਮ ਵੇਜ ਦੇ ਘੇਰੇ ਵਿੱਚ ਵੀ ਲਿਆਂਦਾ ਜਾਣਾ ਚਾਹੀਦਾ ਹੈਗਾ। ਅੱਜ ICDS ਨੂੰ ਪੂਰੇ 50 ਸਾਲ ਹੋ ਗਏ ਨੇਗੇ। 2 ਅਕਤੂਬਰ 1975 ਦੇ ਵਿੱਚ ਜਿਹੜੀ ICDS scheme ਜਿਹੜੀ ਹੈ ਸ਼ੁਰੂ ਕੀਤੀ ਗਈ ਸੀ ਤੇ ਜਿਸ ਦੇ ਤਹਿਤ ਆਂਗਣਵਾੜੀ ਵਰਕਰ ਹੈਲਪਰ ਜਿਹੜੇ ਨੇਗੇ ਉਹ ਕੰਮ ਕਰਦੇ ਨੇਗੇ ਤੇ ਆ ਪੂਰੇ 50 ਸਾਲ ਬੀਤਣ ਦੇ ਬਾਅਦ ਵੀ ਅੱਜ ਵੀ ਜਿਹੜੀਆਂ ਇਹ ਆਂਗਣਵਾੜੀ ਵਰਕਰ ਹੈਲਪਰ ਨੇਗੀਆਂ ਬਹੁਤ ਨਿਗੂਣੇ ਜਿਹੇ ਮਾਣ ਭੱਤੇ ਵਿੱਚ ਕੰਮ ਕਰ ਰਹੀਆਂ ਨੇਗੀਆਂ। ਜੇ ਕੇਂਦਰ ਦੀ ਗੱਲ ਕਰੀਏ ਤਾਂ ਕੇਂਦਰ ਸਰਕਾਰ ਵੱਲੋਂ ਸਿਰਫ 4500 ਰੁਪਇਆ ਜਿਹੜਾ ਹੈਗਾ ਆਂਗਣਵਾੜੀ ਵਰਕਰ ਨੂੰ ਅਤੇ 2250 ਰੁਪਏ ਹੈਲਪਰ ਨੂੰ ਦਿੱਤੇ ਜਾਂਦੇ ਨੇ ਤੇ 5 ਮਹੀਨੇ ਹੋ ਗਏ, ਉਹ ਵੀ ਜਿਹੜੇ ਨੇ ਅਜੇ ਤੱਕ ਨਹੀਂ ਮਿਲੇ ਤੇ ਅੱਜ ਉਸੇ ਰੋਸ ਨੂੰ ਲੈ ਕੇ ਜਿਹੜੀ ਅਸੀਂ ਅੱਜ ਕਾਲੇ ਦਿਵਸ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ।
ਜੇ ਇਹ ਸਰਕਾਰ ਨਹੀਂ ਮੰਨਦੀ ਤਾਂ ਫਿਰ ਤੁਹਾਡਾ ਕੀ ਅੱਜ ਵਿਚਾਰ ਹੈ?
ਜੇਕਰ ਸਰਕਾਰ ਨਹੀਂ ਮੰਨਦੀ ਤਾਂ ਸਾਡਾ ਸੰਘਰਸ਼ ਜਿਹੜਾ ਹੈਗਾ, ਦੇਖੋ, ਸ਼ੁਰੂ ਤੋਂ ਸਾਡਾ ਸੰਘਰਸ਼ ਬਹੁਤ ਚੱਲਦਾ ਆ ਰਿਹਾ ਹੈਗਾ ਔਰ ਇਸ ਨੂੰ ਅਸੀਂ ਹੋਰ ਅੱਗੇ ਤਿੱਖਾ ਕਰਾਂਗੇ।
Thank you.